ਕੀ ਮੀਟਿੰਗ ਕੀਤੀ ਸੀ ਜਿਸ ਦੇ ਵਿੱਚ ਐਡੀਜੀਪੀ ਐਜੀਟੀਐਫ ਐਡੀਜੀਪੀ ਕਾਉਂਟਰ ਇੰਟੈਲੀਜੈਂਸ ਹੈੱਡਕੁਆਟਰ ਤੋਂ ਸੀਪੀ ਅੰਮ੍ਰਿਤਸਰ ਡੀਆਈਜੀ ਬਾਰਡਰ ਰੇਂਜ ਡੀਆਈਜੀ ਫਿਰੋਜ਼ਪੁਰ ਰੇਂਜ ਐਸਐਸਪੀ ਤਰਨਤਾਰਨ ਐਸਐਸਪੀ ਅੰਮ੍ਰਿਤਸਰ ਦਿਹਾਤੀ ਐਸਐਸਪੀ ਬਟਾਲਾ ਐਸਐਸਪੀ ਗੁਰਦਾਸਪੁਰ ਅਤੇ ਐਸਐਸਪੀ ਪਠਾਨਕੋਟ ਨੇ ਪਾਰਟਿਸਪੇਟ ਕੀਤਾ ਤੇ ਮੀਟਿੰਗ ਦਾ ਮੇਨ ਮਕਸਦ ਸੀਗਾ ਜਿਹੜੇ ਗੈਂਗਸਟਰਾਂ ਤੇ ਵਾਰ ਜਿਹੜਾ ਕੈਂਪੇਨ 20 ਜਨਵਰੀ ਨੂੰ ਸ਼ੁਰੂ ਕੀਤਾ ਗਿਆ ਹੈਗਾ ਉਸ ਦਾ ਰਿਵਿਊ ਕੀਤਾ ਗਿਆ ਤੇ ਅ ਅੱਗੇ ਲਈ ਸਟ੍ਰੈਟਜੀ ਬਣਾਈ ਗਈ ਤੇ ਖਾਸ ਤੌਰ ਤੇ ਫਿਰ ਪਟਾਲਾ ਡਿਸਟ੍ਰਿਕਟ ਦੇ ਆਫੀਸਰਸ ਨਾਲ ਐਸ ਐਚ ਓ ਸਦ ਮੈਂ ਸਪੈਸ਼ਲ ਮੀਟਿੰਗ ਕੀਤੀ ਸੋ ਉਹਨਾਂ ਨਾਲ ਪਟਾਲਾ ਡਿਸਟ੍ਰਿਕਟ ਦੇ ਕ੍ਰਾਈਮ ਨੂੰ ਰਿਵਿਊ ਕੀਤਾ ਮੈਂ ਦੱਸਣਾ ਚਾਹਵਾਂਗਾ ਕਿ 20 ਜਨਵਰੀ ਤੋਂ ਜਿਹੜਾ ਕੈਂਪੇਨ ਸ਼ੁਰੂ ਹੋਇਆ ਸੀ ਉਸ ਦੇ ਵਿੱਚ ਹੁਣ ਤੱਕ 12275 ਰੇਡਸ ਅਸੀਂ ਕੀਤੇ ਹੈਗੇ ਅੱਜ 10ਵਾਂ ਦਿਨ ਹੈ ਤੇ 8671 ਜਿਹੜੇ ਲੋਕਾਂ ਨੂੰ ਰਾਉਂਡ ਅਪ ਕੀਤਾ ਗਿਆ ਸੀਗਾ ਜਿਨ੍ਹਾਂ ਦੇ ਵਿੱਚੋਂ 3721 ਗ੍ਰਿਫਤਾਰੀਆਂ ਹੋਈਆਂ ਤੇ ਸਬਸਟੈਂਟਿਵ ਕੇਸਾਂ ਦੇ ਵਿੱਚ ਤੇ 1796 ਲੋਕਾਂ ਨੂੰ ਪ੍ਰੀਵੈਂਟਿਵ ਸੈਕਸ਼ਨਸ ਦੇ ਵਿੱਚ ਡਿਟੇਨ ਕੀਤਾ ਗਿਆ ਹੈਗਾ ਤੇ ਇਨਟੈਰੋਗੇਸ਼ਨ ਤੋਂ ਬਾਅਦ 3154 ਬੰਦਿਆਂ ਨੂੰ ਰਿਲੀਜ਼ ਕੀਤਾ ਗਿਆ ਇਸ ਕੈਂਪੇਨ ਦੇ ਵਿੱਚ ਹੁਣ ਤੱਕ 248 ਪ੍ਰੋਕਲੇਮਡ ਆਫੈਂਡਰ ਅਰੇਸਟ ਕੀਤੇ ਗਏ ਹੈਗੇ 104 ਫਾਇਰਆਰਮਸ ਸੀਜ਼ ਕੀਤੇ ਗਏ ਹੈਗੇ 95 ਗੱਡੀਆਂ ਸੀਜ਼ ਕੀਤੀਆਂ ਗਈਆਂ ਭਾਰੀ ਮਾਤਰਾ ਦੇ ਵਿੱਚ ਹਿਰੋਇਨ ਤੇ ਇਨਫੈਕਟ ਪਿਛਲੇ 2 ਦਿਨਾਂ ਚ ਅੰਮ੍ਰਿਤਸਰ ਜ਼ਿਲ੍ਹੇ ਚ ਤਕਰੀਬਨ 100 ਕਿਜੀ ਹਿਰੋਇਨ ਦੀ ਰਿਕਵਰੀ ਹੋਈ ਹੈ ਤੇ ਇਹ ਇਹਨਾਂ ਦੇ ਸੀਜ਼ਰ ਹੋਏ ਹੈਗੇ ਇਹ ਜਿਹੜਾ ਆਪਰੇਸ਼ਨ ਅਸੀਂ 20 ਜਨਵਰੀ ਨੂੰ ਲਾਂਚ ਕੀਤਾ ਸੀਗਾ ਇਹ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਨੇ ਆਪ ਸਾਡੇ ਨਾਲ ਬ੍ਰੇਨਸਟਾਰਮ ਕਰਨ ਤੋਂ ਬਾਅਦ ਉਹਨਾਂ ਨੇ ਸਟ੍ਰੈਟਜੀ ਬਣਾਈ ਸੀ ਕਿ ਕੁਝ ਜਿਹੜੇ ਇੰਪੋਰਟੈਂਟ ਕੇਸਾਂ ਦੇ ਵਿੱਚ ਉਹਨਾਂ ਨੇ ਕ੍ਰਾਈਮ ਨੂੰ ਟਰੈਕ ਕੀਤਾ ਰੈਗੂਲਰ ਅਪਡੇਟਸ ਲਈਆਂ ਉਸ ਤੋਂ ਬਾਅਦ ਸੀਐਮ ਸਾਹਿਬ ਦੇ ਨਾਲ ਬੈਠ ਕੇ ਇੱਕ ਸਟਰੈਟਜੀ ਬਣੀ ਕਿ ਕ੍ਰਾਈਮ ਨੂੰ ਇੱਕ ਓਵਰਆਲ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਦਾ ਗੈਂਗਸਟਰਸ ਦਾ ਜਿਹੜਾ ਇਕੋਸਿਸਟਮ ਹੈ ਉਸ ਨੂੰ ਡਿਪੋਲਿਸ਼ ਕੀਤਾ ਜਾਏ ਉਸ ਨੂੰ ਪਹਿਲੇ ਆਈਡੈਂਟੀਫਾਈ ਕਰਕੇ ਉਸ ਤੋਂ ਡਿਪੋਲਿਸ਼ ਕੀਤਾ ਜਾਏ ਇਸ ਦੇ ਵਿੱਚ ਜਦੋਂ ਅਸੀਂ ਇਕੋਸਿਸਟਮ ਦੀ ਗੱਲ ਕਰਦੇ ਆਂ ਵੀ ਇਹਨਾਂ ਦੇ ਕ੍ਰਿਮੀਨਲ ਆਪਰੇਸ਼ਨਸ ਫਾਈਨਾਂਸਿੰਗ ਲੌਜਿਸਟਿਕਸ ਸੇਫ ਹਾਊਸੇਸ ਵੈਪਨ ਸਪਲਾਈ ਚੇਨਸ ਕਮਿਊਨੀਕੇਸ਼ਨ ਨੈਟਵਰਕ ਇਸ ਦੇ ਵਿੱਚ ਜਿੰਨੇ ਵੀ ਜਿਹੜੇ ਲੋਕ ਇਨਵੋਲਵ ਹੈਗੇ ਸਾਰਿਆਂ ਨੂੰ ਆਈਡੈਂਟੀਫਾਈ ਕੀਤਾ ਜਾਏਗਾ नैटवर्कसू मैप करके उन्होंने खिलाफ लीगल एक्शन किया जाएगा जी मैं एक गल होर दसना चाहवागा कि ये बहुत सारे र्यूमरस जो सर्कुलेट कर रहे हैं ऑपरेशन बिल्कुल लॉफुल लीगल है जो वॉन्टेड क्रिमिनल्स है वॉन्टेड क्रिमिनल्स की अरैसटली जे क्राइम इनवॉल्व हैं अदरवाइज ये डिसक्रेडिट करने की कोशिश की जा रही है तो मैं लोगों अपील कराँगा कि तुम तो वह योग दोलिस मैं इनफैक्ट ईवन किया जो क्राइम के इनवॉल्व है ਮੈਂ ਕਹਾਂਗਾ ਤੁਸੀਂ ਸਰੈਂਡਰ ਕਰੋ ਮੇਨਸਟ੍ਰੀਮ ਚ ਆਓ ਅਸੀਂ ਤੁਹਾਡੇ ਨਾਲ ਵਿਦਿਨ ਪੈਰਾਮੀਟਰਸ ਆਫ ਲਾ ਲੀਨਿਅਰ ਰਿਵਿਊ ਲਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਜਿਹੜੇ ਲੋਕ ਸਰੈਂਡਰ ਕਰਦੇ ਆ ਪੁਲਿਸ ਦੇ ਕੋਲ ਆਉਂਦੇ ਆ ਉਹਨਾਂ ਨੂੰ ਮੇਨਸਟ੍ਰੀਮ ਦੇ ਵਿੱਚ ਸ਼ਾਮਿਲ ਕੀਤਾ ਜਾਵੇ ਕ੍ਰਿਮਨਲ ਦੀ ਸੋਸਾਇਟੀ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ ਜਿਹੜਾ ਕੋਈ ਗੈਂਗਸਟਰ ਹੈ ਤੁਸੀਂ ਦੇਖਿਆ ਹੋਣਾ ਅਸੀਂ ਭਾਰਤ ਦਾ ਕੋਨਾ ਨਹੀਂ ਛਟਿਆ ਕਿ ਪਿਛਲੇ ਸਾਡੇ ਕੇਸਸ ਹੋਏ ਸੀਗੇ ਅਸੀਂ ਰਾਏਪੁਰ ਤੋਂ ਫੜਕੇ ਬੰਦੇ ਲਿਆਉਂਦੇ ਆ ਅਸੀਂ ਕਲਕੱਤਾ ਤੋਂ ਫੜਕੇ ਬੰਦੇ ਲਿਆਉਂਦੇ ਆ ਅਸੀਂ ਇੰਡੀਆ ਦੇ ਕਿਸੇ ਕੋਨੇ ਦੇ ਵਿੱਚ ਭਾਰਤ ਤੋਂ ਬਾਹਰ ਵੀ ਜੇ ਕੋਈ ਕ੍ਰਾਈਮ ਕਰੂਗਾ ਉਸ ਨੂੰ ਲੈ ਕੇ ਆਵਾਂਗੇ ਉਸ ਨੂੰ ਲਾ ਜਿਹੜਾ ਹੈਗਾ ਉਹ ਫੇਸ ਕਰਨਾ ਪਏਗਾ ਅਸੀਂ ਇੱਕ ਆਈਜੀ ਰੈਂਕ ਦੇ ਅਫਸਰ ਦੇ ਅੰਡਰ ਇੱਕ ਆਫਟੈਕ ਜਿਹੜੀ ਓਵਰ ਸੀਜ਼ ਫਿਊਜੀਟਿਵ ਟਰੈਕਿੰਗ ਐਂਡ ਐਕਸਟਰੈਡੀਸ਼ਨ ਸੈੱਲ ਬਣਾਇਆ ਹੈਗਾ ਜਿਹੜਾ ਗਵਰਨਮੈਂਟ ਆਫ ਇੰਡੀਆ ਦੇ ਨਾਲ ਫੋਰਨ ਪੁਲਿਸ ਏਜੰਸੀਜ਼ ਨਾਲ ਬਿਹਤਰ ਤਾਲਮੇਲ ਕਰਕੇ ਡਿਸਟ੍ਰਿਕਟ ਸਟੋਪ ਪ੍ਰੋਪੋਜ਼ਲਸ ਜਿਹੜੇ ਉਹ ਉਹ ਬੰਗਵਾ ਕੇ ਇਹਨਾਂ ਦੀ ਐਕਸਟਰੈਡੀਸ਼ਨਸ ਨੂੰ ਫਾਸਟ ਟਰੈਕ ਕੀਤਾ ਜਾਊਗਾ ਫਰਸਟ ਫੇਸ ਦੇ ਵਿੱਚ ਅਸੀਂ ਇਸ ਇਸ ਤਰ੍ਹਾਂ ਦੇ 60 ਇੰਡੀਵਿਜੂਅਲਸ ਨੂੰ ਆਈਡੈਂਟੀਫਾਈ ਕੀਤਾ ਹੈਗਾ ਤੇ ਬਾਹਰ ਬੈਠੇ ਹੈਗੇ ਤੇ ਮੈਂ ਦੱਸਣਾ ਚਾਹਵਾਂਗਾ ਕਿ ਆਪਣੇ ਯੂਥ ਨੂੰ ਐਲੀਅਰ ਕਰਦੇ ਆ ਉਹਨਾਂ ਨੂੰ ਬਹੁਤ ਘੱਟ ਪੈਸੇ ਦੇ ਕੇ ਉਹਨਾਂ ਤੋਂ ਕ੍ਰਾਈਮ ਕਰਵਾਉਂਦੇ ਆ ਤੇ ਆਪ ਮੈਂ ਮਹਿਫੂਜ਼ ਬੈਠੇ ਆ ਸੋ ਮੈਂ ਯੂਥ ਨੂੰ ਅਪੀਲ ਕਰਾਂਗਾ ਕਿ ਬਿਲਕੁਲ ਵੀ ਇਹਨਾਂ ਦੇ ਜਿਹੜੇ ਫੇਕ ਜਿਹੜੇ ਹੈ ਹੋਪਸ ਦਿੰਦੇ ਆ ਕਿ ਅਸੀਂ ਤੁਹਾਨੂੰ ਬਾਹਰ ਸੈੱਟ ਕਰਾ ਦਾਂਗੇ ਤੇ ਤੁਸੀਂ ਕ੍ਰਾਈਮ ਦੀ ਦੁਨੀਆ ਚ ਐਂਟਰ ਕਰ ਜਾਂਦੇ ਹੋ ਸੋ ਤੁਸੀਂ ਕ੍ਰਾਈਮ ਤੋਂ ਦੂਰ ਰਹੋ ਇੱਕ ਪ੍ਰੋਡਕਟਿਵ employment development oriented ਕੰਮ ਜਿਹੜੇ ਹੈਗੇ ਉਹਨਾਂ ਤੇ ਜਾਓ ਅਸੀਂ ਇੱਕ ਐਂਟੀ ਗੈਂਗਸਟਰ ਹੈਲਪਲਾਈਨ ਸ਼ੁਰੂ ਕੀਤੀ ਹੈਗੀ 93946 93946 ਇਸ ਤੇ ਜੇ ਕੋਈ ਇਨਫੋਰਮੇਸ਼ਨ ਦਊਗਾ ਉਹਦੀ ਆਇਡੈਂਟੀਟੀ ਸੀਕ੍ਰੀਟ ਰੱਖੀ ਜਾਊਗੀ ਤੇ ਉਸ ਟਿਪ ਤੇ ਐਕਸ਼ਨ ਕੀਤਾ ਜਾਊਗਾ ਮੈਂ ਅਪੀਲ ਕਰਾਂਗਾ ਕਿ ਵੱਧ ਤੋਂ ਵੱਧ ਕੋਈ ਵੀ ਗੈਂਗਸਟਰ ਕ੍ਰਾਈਮ ਬਾਰੇ ਆਰਗੇਨਾਈਜ਼ ਕ੍ਰਾਈਮ ਬਾਰੇ ਕੋਈ ਇਨਫੋਰਮੇਸ਼ਨ ਹੁੰਦੀ ਹੈ ਸਾਡੀ ਇਸ ਹੈਲਪਲਾਈਨ ਤੇ ਤੁਸੀਂ ਇਨਫੋਰਮੇਸ਼ਨ ਦਿਓ ਪੰਜਾਬ ਸਰਕਾਰ ਨੇ ਮੁੱਖ ਮੰਤਰੀ ਸਾਹਿਬ ਨੇ 10 ਕਰੋੜ ਸਾਡੇ ਰਿਵਾਰਡ ਹੈਡ ਦੇ ਵਿੱਚ ਇਸ ਸਾਲ ਅਲੋਕੇਟ ਕੀਤੇ ਹਨ ਦੋਵੇਂ ਡਰੱਗਸ ਲਈ ਤੇ ਆਰਗੇਨਾਈਜ਼ ਕਰਾਈਂ ਬਾਰੇ ਜੋ ਕੋਈ ਇਨਫੋਰਮੇਸ਼ਨ ਦਿੰਦਾ ਹੈ 60000 ਪਰ ਕੇਜੀ ਆਫ ਹੈਰੋਇਨ ਇਹਦੇ ਚ ਪਬਲਿਕ ਦੇ ਲੋਕ ਜਿਵੇਂ ਪਿੱਛੇ ਅੰਮ੍ਰਿਤਸਰ ਚ ਵੀਡੀਸੀ ਨੇ ਸਾਨੂੰ ਇਤਲਾ ਦਿੱਤੀ ਸੀਗੀ ਤੇ ਉਹਨਾਂ ਨੂੰ ਵੀ ਰਿਵਾਰਡ ਮਿਲੂਗਾ ਜਿਹੜੇ ਪੁਲਿਸ ਦੇ ਅਫਸਰ ਹੈਗੇ ਉਹਨਾਂ ਨੂੰ ਵੀ ਰਿਵਾਰਡ ਮਿਲੂਗਾ 40000 ਪਰ ਕੇਜੀ ਜਿਹੜਾ ਸੋਰਸ ਨੂੰ ਜਿਹੜੇ ਇਨਫੋਰਮੇਸ਼ਨ ਦੇਵੇਗਾ ਤੇ 20000 ਪਰ ਕੇਜੀ ਜਿਹੜੇ ਇਨਵੈਸਟੀਗੇਟਿੰਗ ਅਫਸਰ ਹੈ ਉਹਨਾਂ ਨੂੰ ਰਿਵਾਰਡ ਮਿਲੂਗਾ ਜਿੱਥੇ ਕਿਤੇ ਕੋਈ ਪ੍ਰਾਪਰਟੀ ਫ੍ਰੀਜ਼ ਹੁੰਦੀ ਹੈ ਉਹਦਾ ਵੀ ਪਰ ਫ੍ਰੀਜ਼ਿੰਗ ਆਰਡਰ 20000 ਦਾ ਕੈਸ਼ ਰਿਵਾਰਡ ਆਈਓਐ ਲਈ ਹੈਗਾ ਤੇ ਹਰ ਚੀਜ਼ ਲਈ ਜਿਹੜਾ ਹੈਗਾ ਰਿਵਾਰਡ ਹੈਗਾ ਅਸੀਂ ਸਾਡਾ ਫੋਕਸ ਰਹੂਗਾ ਕਿ ਕ੍ਰਿਮੀਨਲ ਫਾਈਨਾਂਸਿੰਗ ਨੂੰ ਆਈਡੈਂਟੀਫਾਈ ਕੀਤਾ ਜਾਵੇ ਜਿਹੜੇ ਨਵੇਂ ਬੀਐਨਐਸਐਸ ਦੇ ਵਿੱਚ ਸੈਕਸ਼ਨ 107 ਅਦਰ ਯੂਪੀਏ ਦੇ ਵਿੱਚ 25 ਸੈਕਸ਼ਨ ਹੈਗਾ ਐਨਡੀਪੀਐਸ ਦੇ ਵਿੱਚ 68 ਐਫ ਹੈਗਾ ਤੋਂ ਫ੍ਰੀਜ਼ਿੰਗ ਆਫ ਪ੍ਰਾਪਰਟੀ ਜਿਹੜੀ ਪ੍ਰੋਸੀਡਸ ਆਫ ਕਰਾਈਮ ਹੈ ਜਾਂ ਕ੍ਰਿਮੀਨਲ ਫਾਈਨਾਂਸਿੰਗ ਹੈ ਉਸਤੇ ਵਿਸ਼ੇਸ਼ ਧਿਆਨ ਦਿੱਤਾ ਜਾਊਗਾ ਜਿਹੜੇ ਇਲੀਗਲ ਟਰੈਵਲ ਨੈਟਵਰਕਸ ਹੈਗੇ ਜਿਹੜੇ ਇਹਨਾਂ ਨੂੰ ਕ੍ਰਿਮੀਨਲਸ ਨੂੰ ਬਾਹਰ ਭੇਜਦੇ ਆ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ ਸੋ ਓਵਰਆਲ ਜਿਹੜੀ ਸਾਡੀ ਸਟਰੈਟਜੀ ਹੈ ਕਿ ਪੰਜਾਬ ਦੇ ਵਿੱਚ ਅਸੀਂ ਗੈਂਗਸਟਰਸ ਕ੍ਰਾਈਮ ਨੂੰ ਅਸੀਂ ਬਿਲਕੁਲ ਜੜ ਤੋਂ ਖਤਮ ਕਰ ਦਾਂਗੇ ਪੰਜਾਬ ਦੇ ਵਿੱਚ ਕ੍ਰਾਈਮ ਦੀ ਕੋਈ ਜਗ੍ਹਾ ਨਹੀਂ ਹੈ ਅਸੀਂ ਗੈਂਗਸਟਰਸ ਨੂੰ ਤੇਜ ਤੇ ਕੋਨੇ-ਕੋਨੇ ਤੱਕ ਅਸੀਂ ਟਰੈਕ ਕਰਾਂਗੇ ਉਹਨਾਂ ਨੂੰ ਫਰਕੇ ਲਾਵਾਂਗੇ थैंक यू वेरी मच आई एम वी आर ओपन टू क्वेश्चंस। ਇਹ ਦੇਸ਼ ਦੇ ਅੰਦਰ ਵੀ ਗਲਤੀ ਤੁਸੀਂ ਕਰ ਰਹੇ ਹੋ। ਜਿਹੜੇ ਵਿਦੇਸ਼ 'ਚ ਬੈਠੇ ਕਾਲਾ ਕਰ ਰਹੇ ਨੇ ਉਹਨਾਂ ਨੂੰ ਵੀ ਆਪਾਂ ਲਤ ਨਹੀਂ ਪਾਰੇ ਹਾਂ ਤਾਂ ਕਿਉਂਕਿ ਬਟਾਲਾ ਦੇ ਵਿੱਚ ਬਹੁਤ ਮਸ਼ਹੂਰ ਹੈ ਟੋਨੀ ਵੱਲਦੀਆਂ ਕਾਲਸ ਆਂਦੀਆਂ ਸਾਰਿਆਂ ਨੂੰ ਜ਼ਿਆਦਾਤਰ। ਦੇਖੋ ਐਸਾ ਇਕਤੇ ਮੈਂ ਜ਼ਰੂਰ ਕਹਾਂਗਾ ਮੈਂ ਵੀ ਕ੍ਰਿਮੀਨਲ ਨੂੰ ਗਲੋਰੀਫਾਈ ਨਾ ਕੀਤਾ ਜਾਵੇ। ਸੋਸ਼ਲ ਮੀਡੀਆ ਤੇ ਵੀ ਨਾ ਕੀਤਾ ਜਾਵੇ। ਇੱਥੇ ਜਿਹੜੇ ਬੰਦੇ ਕਾਲ ਕਾਲ ਕਰਦੇ ਆ ਇਨਫੈਕਟ ਸਾਡੀ ਇੱਕ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਹੈ ਅਸੀਂ ਟਾਰਗੇਟ ਹਾਰਡਨਿੰਗ ਕਰਦੇ ਆ। ਅਸੀਂ ਟੈਕਨੀਕਲ ਤਰੀਕੇ ਨਾਲ ਜਿਹੜੀ ਕਾਲ ਹੈਗੀ ਉਸ ਨੂੰ ਟ੍ਰੇਸ ਕਰਦੇ ਆ ਜਿਹੜੇ ਉਹਨਾਂ ਦੇ ਲੋਕਲ ਐਸੋਸੀਏਟਸ ਹੈਗੇ ਉਹਨਾਂ ਦੇ ਖਿਲਾਫ ਐਕਸ਼ਨ ਕੀਤਾ ਜਾਂਦਾ ਹੈ ਸੋ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕੋਈ ਵੀ ਕਾਲ ਤੁਹਾਡੇ ਕੋਲ ਆਂਦੀ ਹੈ ਤੁਸੀਂ ਇਮੀਡੀਏਟਲੀ ਸਾਨੂੰ ਦੱਸੋ ਸਾਡੀ ਹੈਲਪਲਾਈਨ ਤੇ ਦੱਸੋ ਤੇ ਉਸ ਤੇ ਅਸੀਂ ਬਹੁਤ ਕਾਰਗਰ ਕਾਰਵਾਈ ਕਰਾਂਗੇ ਅਸੀਂ ਉਹ ਤੋਂ ਦੱਸ ਰਹੇ ਹਾਂ ਜੀ ਜੇਕਰ ਹੁੰਦਾ ਕਿ ਜਦੋਂ ਕਾਲ ਆਉਂਦੀ ਹੈ ਤਾਂ ਉਹ ਬੰਦਾ ਡਾਇਰੈਕਟਲੀ ਕਹਿੰਦਾ ਹੈਗਾ ਕਿ ਜੀ ਮੈਂ ਜਿੰਨਾ ਮੇਰੇ ਜਿੰਨੂ ਜਾ ਕੇ ਮੇਰਾ ਨੰਬਰ ਸੁਣਾਣਾ ਸੁਣਾ ਦੇ ਜਿੰਨੂ ਜਾ ਕੇ ਮੇਰੀ ਕਾਲ ਸੁਣਾਣੀ ਸੁਣਾ ਦੇ ਮੇਰਾ ਮੇਰਾ ਕੋਈ ਕੁਝ ਨਹੀਂ ਬਗੜ ਸਕਦਾ ਇਸ ਤਰ੍ਹਾਂ ਦੇ ਬੰਦਿਆਂ ਨੂੰ ਅਸੀਂ ਬਾਹਰੋਂ ਲੈ ਕੇ ਆਵਾਂਗੇ ਸਾਡੀ ਕਾਫੀ ਸਕਸੈਸਿਸ ਮਿਲੇ ਹੈ ਤੋਂ ਸਾਡਾ ਇਸੇ ਲਈ ਅਸੀਂ ਆਫਟੈਕ ਸੈੱਟ ਕੀਤਾ ਹੈ ਕਿ ਜਿਹੜੇ ਕ੍ਰਿਮੀਨਲਸ ਬਾਹਰ ਬੈਠੇ ਹੈ ਇਹਨਾਂ ਨੂੰ ਦੇਸ਼ ਦੇ ਵਿੱਚ ਲੈ ਕੇ ਆਵਾਂਗੇ ਤਾਂ ਕਿ ਉਹ ਲਾ ਨੂੰ ਫੇਸ ਕਰ ਸਕਣ ਸਰ ਪੰਜਾਬ ਦੇ ਵਿੱਚ ਤੇ ਸੋਸ਼ਲ ਕੈਨੇਡਾ ਸਾਰੇ ਦੇ ਵਿੱਚ ਵੀ ਇਹੋ ਜਿਹੇ ਕੇਸਿਸ ਬਹੁਤ ਸਾਹਮਣੇ ਆਉਣੇ ਲੱਗਾ ਤਾਂ ਇੱਕ ਦੂਮਾਂ ਦੀ ਇੰਟਰਕਨੈਕਸ਼ਨ ਹੈ ਕਿਉਂਕਿ ਉੱਥੇ ਵੀ ਪੰਜਾਬੀ ਯਸ ਯੂ ਆ ਰਾਈਟ ਇਨ ਫੈਕਟ ਇਹਦੀ ਜਿਹੜੀ ਬੈਕਗ੍ਰਾਉਂਡ ਹੈਗੀ ਕਿ ਜਿਹੜੀ ਸਾਡੀ ਜੀਓਗ੍ਰਾਫੀਕਲ ਲੋਕੇਸ਼ਨ ਹੈ ਕਿਉਂਕਿ ਇਸ ਗੈਂਗਸਟਰ ਕੁਝ ਪਾਕਿਸਤਾਨ ਦੇ ਵਿੱਚ ਵੀ ਬੈਠੇ ਹਨ ਪਾਕਿਸਤਾਨ ਦੀ ਆਈਐਸਆਈ ਨੂੰ ਪੂਰੀ ਤਰ੍ਹਾਂ ਇਸ ਦੀ ਉਹ ਸਪੋਰਟ ਕਰਦੀ ਹੈ ਤੇ ਜਿਹੜੇ ਡਾਇਸਪੋਰਾ ਦੇ ਵਿੱਚ ਇਸ ਤਰ੍ਹਾਂ ਦੇ ਐਲੀਮੈਂਟਸ ਬਾਹਰ ਬੈਠੇ ਹੈਗੇ ਉਹ ਸਾਡੇ ਯੂਥ ਨੂੰ ਬਰਗਲਾ ਲੈਂਦੇ ਹਨ ਤੇ ਜਿਹੜਾ ਲੋਕਲ ਯੂਥ ਹੈ ਦੇਖੋ ਐਗਜ਼ੀਕਿਊਟ ਉਹਨਾਂ ਤੋਂ ਕਰਾਂਦੇ ਸੋ ਮੈਂ ਅਗੇਨ ਕਹਾਂਗਾ ਕਿ ਇਹ ਇਹ ਇੱਕ ਤਰ੍ਹਾਂ ਦੀ ਪ੍ਰੌਕਸੀ ਵਾਰ ਹੈ ਜਿਹੜੀ ਪੰਜਾਬ ਲੜ ਰਿਹਾ ਹੈ ਇਨ ਕਿੰਨਾ ਹੁੰਦੇ ਇਸ ਚੀਜ਼ ਨੂੰ ਇਹ ਕੰਪਲੀਟ ਕਿਵੇਂ ਕੀਤਾ ਜਾ ਸਕਦਾ ਕਿਉਂਕਿ ਕੈਨੇਡਾ ਦੇ ਵਿੱਚ ਸਰੀ ਦੇ ਕਹਿੰਦੇ ਕਿ ਸ਼ਾਇਦ ਕੰਡੀਸ਼ਨਸ ਹੀ ਕੋਲੋਂ ਖਤਮ ਹੋ ਚੁੱਕੀਆਂ ਹਨ ਬਹੁਤ ਉਹਨਾਂ ਨੇ ਹਾਠੀ ਘੜੇ ਕਰਦੇ ਕੰਡੀਸ਼ਨ ਇਹ ਦੇਖੋ ਜੀ ਅਸੀਂ ਤੇ ਇਸ ਤੇ ਨੱਥ ਪਾਵਾਂਗੇ ਸਾਨੂੰ ਬਹੁਤ ਸਕਸੈਸਸ ਮਿਲੇ ਹਨ ਇਨਫੈਕਟ ਬਟਾਲਾ ਜ਼ਿਲ੍ਹੇ ਦੇ ਵਿੱਚ ਕੋਈ ਵੀ ਕੇਸ ਜਿਹੜਾ ਸਾਡਾ ਅਨਟ੍ਰੈਸਟਲੀ ਅਸੀਂ ਸਾਰੇ ਕੇਸਾਂ ਨੂੰ ਟ੍ਰੇਸ ਕੀਤਾ ਸਾਨੂੰ ਤੁਹਾਡਾ ਸਹਿਯੋਗ ਚਾਹੀਦਾ ਸਾਨੂੰ ਲੋਕਾਂ ਦਾ ਸਹਿਯੋਗ ਚਾਹੀਦਾ ਤੇ ਅਸੀਂ ਜੜ ਤੋਂ ਤੁਸੀਂ ਦੇਖੋਗੇ ਇਹ ਗੈਂਗਸਟਰਵਾਦ ਨੂੰ ਖਤਮ तो सर आफ्टर मिशन है जरा अक्रॉस बॉर्डर जी है वो काफ़ी ज़्यादा वही और देख जाए कि जिस खास तौर से गुरदपुर की गल है या अमृतसर पठानकोट तक जी वेपन रिका हालांकि व्डे पद्धर से हो रही है पर थो लगता है कि इस चीज़ बारे जो एंटीड्रोन सिस्टम जिस तरह पहले आप ही जिस तरह यूज किया जाए जरूरत है क्योंकि हम ड्रॉपिंग जी हो रही है विलेज के अंदर तक आके हो रही है इस चीज़ बारे भी एक चीज़ तो मैं खुल के कहूँगा कि मैं अमृतसर गुरदासपुर बटाला की प्रेस की शिफ्ट कर दा कि थोड़ी जी नॉलेज हैगी बिल्कुल अप टू डेट है तो बहुत सही गल दसी है वी आर अवेयर ऑफ दिस चैलेंज देयर हैज़ बीन अ मल्टीफोल्ड इनक्रीज इन पाकिस्तान एक्टिविटीज आफ्टर ऑप सिद्धू सो टैक्नीकली सूबा हैगा देश के जिसने एंटीड्रोन सिस्टम जिन्होंने इंस्टॉल किए हैं बी एस एफ नाल पुलिस का बहुत चंगा तालमेल है ਅਸੀਂ ਇਕੱਠੇ ਆਰਮੀ ਦੇ ਨਾਲ ਸਾਡਾ ਚੰਗਾ ਤਾਲਮੇਲ ਹੈ ਸੋ ਹਜੇ ਵੀ ਐਸ ਵੀ ਆਰ ਸਪੀਕਿੰਗ ਉਹ ਨਵੇਂ ਐਂਟੀ ਡਰੋਨ ਸਿਸਟਮਸ ਦੇ ਯੂਜ਼ਰ ਟ੍ਰਾਇਲਸ ਚੱਲ ਰਹੇ ਹੈਗੇ ਬੀਐਸਐਫ ਵੀ ਕਰ ਰਹੀ ਹੈ ਪੰਜਾਬ ਪੁਲਿਸ ਵੀ ਕਰ ਰਹੀ ਹੈ ਸੋ ਇਹ ਜਿਹੜੀ ਏਡੀਐਸ ਦੀ ਪੈਨੇਟ੍ਰੇਸ਼ਨ ਵਧਾਈ ਜਾਊਗੀ ਮੈਂ ਦੱਸਣਾ ਚਾਹਾਂਗਾ ਇਨਫੈਕਟ ਮੈਂ ਹਜੇ ਮੀਡੀਆ 'ਚ ਨਹੀਂ ਆਇਆ ਤਾਂ ਆਮ ਬ੍ਰੇਕਿੰਗ ਦ ਨਿਊਜ਼ ਫਰਮ ਹੇਅਰ ਲੇਟਰ ਆਪਣੇ ਡੀਆਈ ਸਾਹਿਬ ਦੱਸ ਦੰਗੇ ਕਿ ਸਾਡੇ 51 ਕਿਜੀ ਉਹਨਾਂ ਨੂੰ ਐਸਐਸਪੀ ਅਮਰਸ ਰੂਰਲ ਨੂੰ ਕਹਿੰਦੀ ਬੁਲਾ ਲੂ ਸੋਹਿਲ ਉਹਨਾਂ ਨੂੰ ਜਿਹੜੀ ਕੱਲ ਲੇਟ ਨਾਈਟ ਅੰਮ੍ਰਿਤਸਰ ਰੂਰਲ ਦੇ ਵਿੱਚ ਹੋਈ ਹੈ ਤੋਂ ਇਹ ਬਹੁਤ ਹੈਵੀ ਰਿਕਵਰੀ ਜਿਹੜੀ ਸ਼੍ਰੋਏਨ ਦੀ ਅੰਮ੍ਰਿਤਸਰ ਰੂਰਲ ਨੇ ਇਹਨਾਂ ਨੇ ਜਿਹੜੇ ਬੰਦੇ ਇਹਨਾਂ ਨੇ ਦੋ ਬੰਦੇ ਅਰੈਸਟ ਕੀਤੇ ਆ ਉਹਨਾਂ ਦੇ ਹੈਂਡਲਰਸ ਪਾਕਿਸਤਾਨ ਦੇ ਵਿੱਚ ਬੈਠੇ ਸੀ ਇੱਕ ਟੈਕਨੀਕਲ ਤਰੀਕੇ ਨਾਲ ਆਪਰੇਟ ਕਰਦੇ ਹੋਏ ਇੱਕ ਬਹੁਤ ਵੱਡੀ ਕਾਮਯਾਬੀ ਪੰਜਾਬ ਪੁਲਿਸ ਨੇ ਪ੍ਰਾਪਤ ਕੀਤੀ ਸਰ ਯੂਥ ਡਿਸਟਰੈਕਟ ਮੋਰਲ ਜਿਸ ਦਾ ਤੁਸੀਂ ਵੀ ਪਹਿਲੇ ਸਮੇਂ ਤੇ ਦੱਸਿਆ ਸੀਗਾ ਖਾਸ ਤੌਰ ਤੇ ਪਠਾਨਕੋਟ ਤੋਂ 15 ਤੋਂ 16 ਸਾਲ ਦਾ ਜਿਹੜਾ ਯੂ ਜਿਹੜਾ ਇਸ ਤਰੀਕੇ ਨਾਲ ਪੜੇ ਜਾ ਰਹੇ ਨੇ ਉਹ ਬਾਰਡਰ ਏਰੀਆ ਦੇ ਜਿਹੜੇ ਲੋਕ ਨੇ ਉਹਨਾਂ ਲਈ ਕੋਈ ਜੋਬ ਦੀ ਜਾਂ ਸਪੈਸ਼ਲਿਫਿਕ ਬੀਐਸਐਫ ਜਾਂ ਪੰਜਾਬ ਪੁਲਿਸ ਦੇ ਵਿੱਚ ਕੋਈ ਨਾ ਦੀ ਪ੍ਰਾਇੋਰਟੀ ਕਿਉਂਕਿ ਯੂਥ ਡਿਸਟਰੈਕਟ ਹੋ ਰਿਹਾ ਕੰਮ ਨਾ ਕਰਦਾ ਨਹੀਂ ਦਿਸ ਇਜ਼ ਅ ਵੈਰੀ ਕਰੈਕਟ ਪੁਆਇੰਟ ਯੰਗ ਬੱਚੇ ਜਿਹੜੇ ਹੈਗੇ ਉਹ ਕਰਾਇਮ ਦੇ ਵਿੱਚ ਆ ਰਹੇ ਹੈਗੇ ਇਨਫੈਕਟ ਕਈ ਕੇਸਾਂ ਦੇ ਵਿੱਚ ਸਪਾਇਨਸ ਦੇ ਵਿੱਚ ਯੰਗ ਬੱਚਿਆਂ ਦਾ ਜਿਹੜਾ ਇਨਵੋਲਵਮੈਂਟ ਪਾਇਆ ਗਿਆ ਹੈਗਾ ਸੋ ਇਟ ਓਵਰਆਲ ਅਸੀਂ ਮਤਲਬ ਪੰਜਾਬ ਸਰਕਾਰ ਨੇ ਸੀਐਮ ਸਾਹਿਬ ਨੇ ਗਵਰਨਮੈਂਟ ਆਫ ਇੰਡੀਆ ਨਾਲ ਵੀ ਟੈਕ ਅਪ ਕੀਤਾ ਹੈ ਕਿ ਇੱਕ ਜਿਹੜਾ ਬਾਰਡਰ ਏਰੀਆ ਡਵੈਲਪਮੈਂਟ ਪ੍ਰੋਗਰਾਮ ਸੀਗਾ ਉਸ ਦੇ ਵਿੱਚ ਫੰਡਸ ਮਿਲਦੇ ਸੀ ਡਿਸਟ੍ਰਿਕਟ ਸੋ ਉਹ ਫੰਡਸ ਜਿਹੜੇ ਹੈਗੇ ਉਹ ਡਿਸਟ੍ਰਿਕਟਸ ਨੂੰ ਦੁਬਾਰਾ ਦਿੱਤੇ ਜਾਣ ਤੇ ਇੱਕ ਸਕਿੱਲ ਡਿਵੈਲਪਮੈਂਟ ਲਈ ਵੀ ਸਟੇਟ ਦੀ ਹੈਲਪ ਕੀਤੀ ਜਾਵੇ ਸੋ ਵੇਰੀਅਸ ਫਰੰਟਸ ਤੇ ਦਾ ਕਨਸੈਪਟ ਇਸ ਕੀ ਜਿਹੜਾ ਜਿਹੜਾ ਸਾਡਾ ਯੂਥ ਹੈ ਉਹਨਾਂ ਲਈ ਯਾ এমਪਲੋਇਮੈਂਟ ਯਾ ਸੌਫਟ ਲੋਨਸ ਕੋ ਕੋਈ ਛੋਟੀ ਕੋਈ ਸਟਾਰਟਅਪ ਆਪਣਾ ਸ਼ੁਰੂ ਕਰ ਸਕਣ ਸੋ ਇਸ ਡਾਇਰੈਕਸ਼ਨ ਦੇ ਵਿੱਚ ਪੰਜਾਬ ਸਰਕਾਰ ਕਾਫੀ ਸੀਰੀਅਸਲੀ ਅਫਰਟਸ ਕਰ ਰਹੀ ਹੈ ਮੈਂ ਰਿਕਵੈਸਟ ਕਰਾਂਗਾ ਡੀਆਈ ਸਭ ਨੂੰ ਕਿ ਆਪਣੀ ਮਾਲਰ ਰੀਕਵਰੀ ਬਾਰੇ ਦੱਸੋ ਜੀ ਉਹ ਮੀਟਿੰਗ ਕੀਤੀ ਸੀ ਜਿਸ ਦੇ ਵਿੱਚ ADGP GTF ADGP काउंटर इंटेलिजेंस हेड क्वार्टर ਤੋਂ CP ਅੰਮ੍ਰਿਤਸਰ DIG ਬਾਰਡਰ ਰੇਂਜ DIG ਫਿਰੋਜ਼ਪੁਰ ਰੇਂਜ SSP ਤਰਨਤਾਰਨ SSP ਅੰਮ੍ਰਿਤਸਰ ਦਿਹਾਤੀ SSP ਪਟਿਆਲਾ SSP ਗੁਰਦਾਸਪੁਰ ਅਤੇ SSP ਪਠਾਨਕੋਟ ਨੇ ਪਾਰਟਿਸਪੇਟ ਕੀਤਾ ਤੇ ਮੀਟਿੰਗ ਦਾ ਮੇਨ ਮਕਸਦ ਸੀਗਾ ਜਿਹੜੇ ਗੈਂਗਸਟਰਾਂ ਤੇ ਵਾਰ ਜਿਹੜਾ ਕੈਂਪੇਨ 20 ਜਨਵਰੀ ਨੂੰ ਸ਼ੁਰੂ ਕੀਤਾ ਗਿਆ ਹੈਗਾ ਉਸ ਦਾ ਰਿਵਿਊ ਕੀਤਾ ਗਿਆ ਤੇ ਅੱਗੇ ਲਈ ਸਟਰੈਟਜੀ ਬਣਾਈ ਗਈ ਤੇ ਖਾਸ ਤੌਰ ਤੇ ਫਿਰ ਪਟਾਲਾ ਡਿਸਟ੍ਰਿਕਟ ਦੇ ਆਫੀਸਰਸ ਨਾਲ ਐਸ ਐਚ ਓ ਸਦ ਮੈਂ ਸਪੈਸ਼ਲ ਮੀਟਿੰਗ ਕੀਤੀ ਸੋ ਉਹਨਾਂ ਨਾਲ ਪਟਾਲਾ ਡਿਸਟ੍ਰਿਕਟ ਦੇ ਕ੍ਰਾਈਮ ਨੂੰ ਰਿਵਿਊ ਕੀਤਾ ਮੈਂ ਦੱਸਣਾ ਚਾਹਵਾਂਗਾ ਕਿ 20 ਜਨਵਰੀ ਤੋਂ ਜਿਹੜਾ ਕੈਂਪੇਨ ਸ਼ੁਰੂ ਹੋਇਆ ਸੀ ਉਸ ਦੇ ਵਿੱਚ ਹੁਣ ਤੱਕ 12275 ਰੇਡਸ ਅਸੀਂ ਕੀਤੇ ਹੈਗੇ ਅੱਜ 10ਵਾਂ ਦਿਨ ਹੈ ਤੇ 8671 ਜਿਹੜੇ ਲੋਕਾਂ ਨੂੰ ਰਾਉਂਡ ਅਪ ਕੀਤਾ ਗਿਆ ਸੀਗਾ ਜਿਨ੍ਹਾਂ ਦੇ ਵਿੱਚੋਂ 3721 ਗ੍ਰਿਫਤਾਰੀਆਂ ਹੋਈਆਂ ਤੇ ਸਬਸਟੈਂਟਿਵ ਕੇਸਾਂ ਦੇ ਵਿੱਚ ਤੇ 1796 ਲੋਕਾਂ ਨੂੰ ਪ੍ਰੀਵੈਂਟਿਵ ਸੈਕਸ਼ਨਸ ਦੇ ਵਿੱਚ ਡਿਟੇਨ ਕੀਤਾ ਗਿਆ ਹੈਗਾ ਤੇ ਇਨਟੈਰੋਗੇਸ਼ਨ ਤੋਂ ਬਾਅਦ 3154 ਬੰਦਿਆਂ ਨੂੰ ਰਿਲੀਜ਼ ਕੀਤਾ ਗਿਆ ਇਸ ਕੈਂਪੇਨ ਦੇ ਵਿੱਚ ਹੁਣ ਤੱਕ 248 ਪ੍ਰੋਕਲੇਮਡ ਆਫੈਂਡਰ ਅਰੈਸਟ ਕੀਤੇ ਗਏ ਹੈਗੇ 104 ਫਾਇਰਆਰਮਸ ਸੀਜ਼ ਕੀਤੇ ਗਏ ਹੈਗੇ 95 ਗੱਡੀਆਂ ਸੀਜ਼ ਕੀਤਾ ਗਈਆਂ ਹਨ ਭਾਰੀ ਮਾਤਰਾ ਦੇ ਵਿੱਚ ਹਿਰੋਇਨ ਤੇ ਇਨਫੈਕਟ ਪਿਛਲੇ 2 ਦਿਨਾਂ ਚ ਅੰਮ੍ਰਿਤਸਰ ਜ਼ਿਲ੍ਹੇ ਚ ਤਕਰੀਬਨ 100 ਕਿਜੀ ਹਿਰੋਇਨ ਦੀ ਰਿਕਵਰੀ ਹੋਈ ਹੈ ਤੇ ਇਹ ਇਹਨਾਂ ਦੇ ਸੀਜ਼ਰ ਹੋਏ ਹੈਗੇ ਇਹ ਜਿਹੜਾ ਆਪਰੇਸ਼ਨ ਅਸੀਂ 20 ਜਨਵਰੀ ਨੂੰ ਲਾਂਚ ਕੀਤਾ ਸੀਗਾ ਇਹ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਨੇ ਆਪ ਸਾਡੇ ਨਾਲ ਬ੍ਰੇਨਸਟਾਰਮ ਕਰਨ ਤੋਂ ਬਾਅਦ ਉਹਨਾਂ ਨੇ ਸਟ੍ਰੈਟਜੀ ਬਣਾਈ ਸੀ ਕਿ ਕੁਝ ਜਿਹੜੇ ਇੰਪੋਰਟੈਂਟ ਕੇਸਾਂ ਦੇ ਵਿੱਚ ਉਹਨਾਂ ਨੇ ਕ੍ਰਾਈਮ ਨੂੰ ਟਰੈਕ ਕੀਤਾ ਰੈਗੂਲਰ ਅਪਡੇਟਸ ਲਈਆਂ ਉਸ ਤੋਂ ਬਾਅਦ ਸੀਐਮ ਸਾਹਿਬ ਦੇ ਨਾਲ ਬੈਠ ਕੇ ਇੱਕ ਸਟਰੈਟਜੀ ਬਣੀ ਕਿ ਕ੍ਰਾਈਮ ਨੂੰ ਇੱਕ ਓਵਰਆਲ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਦਾ ਗੈਂਗਸਟਰਸ ਦਾ ਜਿਹੜਾ ਇਕੋਸਿਸਟਮ ਹੈ ਉਸ ਨੂੰ ਡਿਸਬਲਿਸ਼ ਕੀਤਾ ਜਾਏ ਉਸ ਨੂੰ ਪਹਿਲੇ ਆਈਡੈਂਟੀਫਾਈ ਕਰਕੇ ਉਸ ਨੂੰ ਡਿਸਬਲਿਸ਼ ਕੀਤਾ ਜਾਏ ਇਸ ਦੇ ਵਿੱਚ ਜਦੋਂ ਅਸੀਂ ਇਕੋਸਿਸਟਮ ਦੀ ਗੱਲ ਕਰਦੇ ਆਂ ਵੀ ਇਹਨਾਂ ਦੇ ਕ੍ਰਿਮੀਨਲ ਆਪਰੇਸ਼ਨਸ ਫਾਈਨਾਂਸਿੰਗ ਲੌਜਿਸਟਿਕਸ ਸੇਫ ਹਾਊਸੇਸ ਵੈਪਨ ਸਪਲਾਈ ਚੇਨਸ ਕਮਿਊਨੀਕੇਸ਼ਨ ਨੈਟਵਰਕ ਇਸ ਦੇ ਵਿੱਚ ਜਿੰਨੇ ਵੀ ਜਿਹੜੇ ਲੋਕ ਇਨਵੋਲਵ ਹੈਗੇ ਸਾਰਿਆਂ ਨੂੰ ਆਈਡੈਂਟੀਫਾਈ ਕੀਤਾ ਜਾਏਗਾ नैटवर्कसू मैप करके उन्होंने खिलाफ लीगल एक्शन किया जाएगा जी मैं एक गल होना चाहवागा कि ये बहुत सारे र्यूमरस जो सर्कुलेट कर रहे हैं ऑपरेशन बिल्कुल लॉफुल लीगल है जो वॉन्टेड क्रिमिनल्स है वॉन्टेड क्रिमिनल की अरैसटली जे क्राइम इनवॉल्व हैं अदरवाइज ये डिसक्रेडिट करने की कोशिश की जा रही है तो मैं लोगों को अपील करा कि वहयोग तो दो पुलिस में मैं इनफैक्ट ईवन किया जोड़े क्राइम के इनवॉल्व है ਮੈਂ ਕਹਾਂਗਾ ਤੁਸੀਂ ਸਰੈਂਡਰ ਕਰੋ ਮੇਨਸਟ੍ਰੀਮ ਚ ਆਓ ਅਸੀਂ ਤੁਹਾਡੇ ਨਾਲ ਵਿਦਨ ਪੈਰਾਮੀਟਰਸ ਆਫ ਲਾ ਲੀਨਿਅਰਡ ਵੀ ਲਾਗੇ ਤੇ ਕੋਸ਼ਿਸ਼ ਕਰਾਂਗੇ ਕਿ ਜਿਹੜੇ ਲੋਕ ਸਰੈਂਡਰ ਕਰਦੇ ਆ ਪੁਲਿਸ ਦੇ ਕੋਲ ਆਉਂਦੇ ਆ ਉਹਨਾਂ ਨੂੰ ਮੇਨਸਟ੍ਰੀਮ ਦੇ ਵਿੱਚ ਸ਼ਾਮਿਲ ਕੀਤਾ ਜਾਵੇ ਕ੍ਰਿਮਨਲ ਦੀ ਸੋਸਾਇਟੀ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ ਜਿਹੜਾ ਕੋਈ ਗੈਂਗਸਟਰ ਹੈ ਤੁਸੀਂ ਦੇਖਿਆ ਹੋਣਾ ਅਸੀਂ ਭਾਰਤ ਦਾ ਕੋਨਾ ਨਹੀਂ ਛਟਿਆ ਤੇ ਪਿਛਲੇ ਸਾਡੇ ਕੇਸਸ ਹੋਏ ਸੀਗੇ ਅਸੀਂ ਰਾਏਪੁਰ ਤੋਂ ਫੜਕੇ ਬੰਦੇ ਲਿਆਉਂਦੇ ਆ ਅਸੀਂ ਕਲਕੱਤਾ ਤੋਂ ਫੜਕੇ ਬੰਦੇ ਲਿਆਉਂਦੇ ਆ ਅਸੀਂ ਇੰਡੀਆ ਦੇ ਕਿਸੇ ਕੋਨੇ ਦੇ ਵਿੱਚ ਭਾਰਤ ਤੋਂ ਬਾਹਰ ਵੀ ਜੇ ਕੋਈ ਕ੍ਰਾਈਮ ਕਰੂਗਾ ਉਸ ਨੂੰ ਲੈ ਕੇ ਆਵਾਂਗੇ ਉਸ ਨੂੰ ਲਾਅ ਚੜਾ ਹੈਗਾ ਉਹ ਫੇਸ ਕਰਨਾ ਪਏਗਾ ਅਸੀਂ ਇੱਕ ਆਈਜੀ ਰੈਂਕ ਦੇ ਅਫਸਰ ਦੇ ਅੰਡਰ ਇੱਕ ਆਫਟੈਕ ਜਿਹੜੀ ਓਵਰ ਸੀਜ਼ ਫਿਊਜੀਟਿਵ ਟਰੈਕਿੰਗ ਐਂਡ ਐਕਸਟਰੈਡੀਸ਼ਨ ਸੈੱਲ ਬਣਾਇਆ ਹੈਗਾ ਜਿਹੜਾ ਗਵਰਨਮੈਂਟ ਆਫ ਇੰਡੀਆ ਦੇ ਨਾਲ ਫੋਰਨ ਪੁਲਿਸ ਏਜੰਸੀਜ਼ ਨਾਲ ਬਿਹਤਰ ਤਾਲਮੇਲ ਕਰਕੇ ਡਿਸਟ੍ਰਿਕਟ ਸਟੋਪ ਪ੍ਰੋਪੋਜ਼ਲਸ ਜਿਹੜੇ ਉਹ ਉਹ ਬੰਗਵਾ ਕੇ ਇਹਨਾਂ ਦੀ ਐਕਸਟਰੈਡੀਸ਼ਨਸ ਨੂੰ ਫਾਸਟ ਟਰੈਕ ਕੀਤਾ ਜਾਊਗਾ ਫਰਸਟ ਫੇਸ ਦੇ ਵਿੱਚ ਅਸੀਂ ਇਸ ਇਸ ਤਰ੍ਹਾਂ ਦੇ 60 ਇੰਡੀਵਿਜੂਅਲਸ ਨੂੰ ਆਈਡੈਂਟੀਫਾਈ ਕੀਤਾ ਹੈਗਾ ਜਿਹੜੇ ਬਾਹਰ ਬੈਠੇ ਹੈਗੇ ਤੇ ਮੈਂ ਦੱਸਣਾ ਚਾਹਵਾਂਗਾ ਕਿ ਆਪਣੇ ਯੂਥ ਨੂੰ ਐਲੀਅਰ ਕਰਦੇ ਆ ਉਹਨਾਂ ਨੂੰ ਬਹੁਤ ਘੱਟ ਪੈਸੇ ਦੇ ਕੇ ਉਹਨਾਂ ਤੋਂ ਕ੍ਰਾਈਮ ਕਰਵਾਉਂਦੇ ਆ ਤੇ ਆਪ ਮੈਂ ਮਹਿਫੂਜ਼ ਬੈਠੇ ਆ ਸੋ ਮੈਂ ਯੂਥ ਨੂੰ ਅਪੀਲ ਕਰਾਂਗਾ ਕਿ ਬਿਲਕੁਲ ਵੀ ਇਹਨਾਂ ਦੇ ਜਿਹੜੇ ਸੇਖ ਜਿਹੜੇ ਹੈ ਹੋਪਸ ਦਿੰਦੇ ਕਿ ਅਸੀਂ ਤੁਹਾਨੂੰ ਬਾਹਰ ਸੈੱਟ ਕਰਾ ਦਾਂਗੇ ਤੇ ਤੁਸੀਂ ਕ੍ਰਾਈਮ ਦੀ ਦੁਨੀਆ 'ਚ ਐਂਟਰ ਕਰ ਜਾਂਦੇ ਹੋ ਸੋ ਤੁਸੀਂ ਕ੍ਰਾਈਮ ਤੋਂ ਦੂਰ ਰਹੋ ਇੱਕ ਪ੍ਰੋਡਕਟਿਵ employment development oriented ਕੰਮ ਜਿਹੜੇ ਹੈਗੇ ਉਹਨਾਂ ਤੇ ਜਾਓ ਅਸੀਂ ਇੱਕ ਐਂਟੀ ਗੈਂਗਸਟਰ ਹੈਲਪਲਾਈਨ ਸ਼ੁਰੂ ਕੀਤੀ ਹੈਗੀ 93946 93946 ਇਸ ਤੇ ਜੇ ਕੋਈ ਇਨਫੋਰਮੇਸ਼ਨ ਦਊਗਾ ਉਹਦੀ ਆਈਡੈਂਟੀਟੀ ਸੀਕਰਟ ਰੱਖੀ ਜਾਊਗੀ ਤੇ ਉਸ ਟਿਪ ਤੇ ਐਕਸ਼ਨ ਕੀਤਾ ਜਾਊਗਾ ਮੈਂ ਅਪੀਲ ਕਰਾਂਗਾ ਕਿ ਵੱਧ ਤੋਂ ਵੱਧ ਕੋਈ ਵੀ ਗੈਂਗਸਟਰ ਕ੍ਰਾਈਮ ਬਾਰੇ ਆਰਗੇਨਾਈਜ਼ ਕ੍ਰਾਈਮ ਬਾਰੇ ਕੋਈ ਇਨਫੋਰਮੇਸ਼ਨ ਹੁੰਦੀ ਹੈ ਸਾਡੀ ਇਸ ਹੈਲਪਲਾਈਨ ਤੇ ਤੁਸੀਂ ਇਨਫੋਰਮੇਸ਼ਨ ਦਿਓ ਇਹ ਪੰਜਾਬ ਸਰਕਾਰ ਨੇ ਮੁੱਖ ਮੰਤਰੀ ਸਾਹਿਬ ਨੇ 10 ਕਰੋੜ ਸਾਡੇ ਰਿਵਾਰਡ ਹਿਡ ਦੇ ਵਿੱਚ ਇਸ ਸਾਲ ਅਲੋਕੇਟ ਕੀਤੇ ਹਨ ਦੋਵੇਂ ਡਰੱਗਸ ਲਈ ਤੇ ਆਰਗੇਨਾਈਜ਼ ਕਰਾਈਆਂ ਬਾਰੇ ਜੇ ਕੋਈ ਇਨਫਾਰਮੇਸ਼ਨ ਦਿੰਦਾ ਹੈ 60000 ਪਰ ਕੇਜੀ ਆਫ ਹੈਰੋਇਨ ਇਹਦੇ ਵਿੱਚ ਪਬਲਿਕ ਦੇ ਲੋਕ ਜਿਵੇਂ ਪਿੱਛੇ ਅੰਮ੍ਰਿਤਸਰ ਚ VDC ਨੇ ਸਾਨੂੰ ਇਤਲਾਹ ਦਿੱਤੀ ਸੀਗੀ ਤੇ ਉਹਨਾਂ ਨੂੰ ਵੀ ਰਿਵਾਰਡ ਮਿਲੂਗਾ ਜਿਹੜੇ ਪੁਲਿਸ ਦੇ ਅਫਸਰ ਹੈਗੇ ਉਹਨਾਂ ਨੂੰ ਵੀ ਰਿਵਾਰਡ ਮਿਲੂਗਾ 40000 ਪਰ ਕੇਜੀ ਜਿਹੜਾ ਸੋਰਸ ਨੂੰ ਜਿਹੜੇ ਇਨਫਾਰਮੇਸ਼ਨ ਦੇਵੇਗਾ ਤੇ 20000 ਪਰ ਕੇਜੀ ਜਿਹੜੇ ਇਨਵੈਸਟੀਗੇਟਿੰਗ ਅਫਸਰ ਹੈ ਉਹਨਾਂ ਨੂੰ ਰਿਵਾਰਡ ਮਿਲੂਗਾ ਜਿੱਥੇ ਕਿਤੇ ਕੋਈ ਪ੍ਰਾਪਰਟੀ ਫ੍ਰੀਜ਼ ਹੁੰਦੀ ਹੈ ਉਹਦਾ ਵੀ ਪਰ ਫ੍ਰੀਜ਼ਿੰਗ ਆਰਡਰ 20000 ਦਾ ਕੈਸ਼ ਰਿਵਾਰਡ ਆਈਓਐਲਈ ਹੈਗਾ ਤੇ ਹਰ ਚੀਜ਼ ਲਈ ਜਿਹੜਾ ਹੈਗਾ ਰਿਵਾਰਡ ਹੈਗਾ ਅਸੀਂ ਸਾਡਾ ਫੋਕਸ ਰਹੂਗਾ ਕਿ ਕ੍ਰਿਮੀਨਲ ਫਾਈਨਾਂਸਿੰਗ ਨੂੰ ਆਈਡੈਂਟੀਫਾਈ ਕੀਤਾ ਜਾਵੇ ਜਿਹੜੇ ਨਵੇਂ ਬੀਐਨਐਸਐਸ ਦੇ ਵਿੱਚ ਸੈਕਸ਼ਨ 107 ਅਦਰ ਯੂਪੀਏ ਦੇ ਵਿੱਚ 25 ਸੈਕਸ਼ਨ ਹੈਗਾ ਐਨਡੀਪੀਐਸ ਦੇ ਵਿੱਚ 68 ਐਫ ਹੈਗਾ ਤੋਂ ਫ੍ਰੀਜ਼ਿੰਗ ਆਫ ਪ੍ਰਾਪਰਟੀ ਜਿਹੜੀ ਪ੍ਰੋਸੀਡਸ ਆਫ ਕਰਾਈਮ ਹੈ ਜਾਂ ਕ੍ਰਿਮੀਨਲ ਫਾਈਨਾਂਸਿੰਗ ਹੈ ਉਸਤੇ ਵਿਸ਼ੇਸ਼ ਧਿਆਨ ਦਿੱਤਾ ਜਾਊਗਾ ਜਿਹੜੇ ਇਲੀਗਲ ਟਰੈਵਲ ਨੈਟਵਰਕਸ ਹੈਗੇ ਜਿਹੜੇ ਇਹਨਾਂ ਨੂੰ ਕ੍ਰਿਮੀਨਲਸ ਨੂੰ ਬਾਹਰ ਭੇਜਦੇ ਆ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ ਸੋ ਓਵਰਆਲ ਜਿਹੜੀ ਸਾਡੀ ਸਟਰੈਟਜੀ ਹੈਗੀ ਕਿ ਪੰਜਾਬ ਦੇ ਵਿੱਚ ਅਸੀਂ ਗੈਂਗਸਟਰਸ ਕ੍ਰਾਈਮ ਨੂੰ ਅਸੀਂ ਬਿਲਕੁਲ ਜੜ ਤੋਂ ਖਤਮ ਕਰ ਦਾਂਗੇ ਪੰਜਾਬ ਦੇ ਵਿੱਚ ਕ੍ਰਾਈਮ ਦੀ ਕੋਈ ਜਗ੍ਹਾ ਨਹੀਂ ਹੈ ਅਸੀਂ ਗੈਂਗਸਟਰਸ ਨੂੰ ਤੇਜ ਦੇ ਕੋਨੇ-ਕੋਨੇ ਤੱਕ ਅਸੀਂ ਟਰੈਕ ਕਰਾਂਗੇ ਉਹਨਾਂ ਨੂੰ ਫਰਕੇ ਲਾਵਾਂਗੇ थैंक यू वेरी मच आई एम वी आर ओपन टू क्वेश्चंस इट इज बेसिकली ਅੰਦਰ ਵੀ ਗਲਤੀ ਸੀ ਕਰ ਰਹੇ ਹੋ ਜਿਹੜੇ ਵਿਦੇਸ਼ ਚ ਬੈਠੇ ਕਾਲਾ ਕਰ ਰਹੇ ਨੇ ਉਹਨਾਂ ਨੂੰ ਵੀ ਆਪਾਂ ਨਾ ਤਲੀ ਬਾਰੇ ਹਲਦ ਕਿਉਂਕਿ ਬਟਾਲਾ ਦੇ ਵਿੱਚ ਬਹੁਤ ਮਸ਼ਹੂਰ ਹੈ ਟੋਨੀ ਬਲਦੀਆ ਕਾਲਸ ਆਉਂਦੀਆਂ ਸਾਰਿਆਂ ਨੂੰ ਜ਼ਿਆਦਾਤਰ ਦੇਖੋ ਐਸਾ ਇਕਤੇ ਮੈਂ ਜ਼ਰੂਰ ਕਰਾਂਗਾ ਮੈਂ ਵੀ ਕ੍ਰਿਮੀਨਲ ਨੂੰ ਗਲੋਰੀਫਾਈ ਨਾ ਕੀਤਾ ਜਾਵੇ ਸੋਸ਼ਲ ਮੀਡੀਆ ਤੇ ਵੀ ਨਾ ਕੀਤਾ ਜਾਵੇ ਇਹ ਜਿਹੜੇ ਬੰਦੇ ਕਾਲ ਕਾਲ ਕਰਦੇ ਆ ਇਨਫੈਕਟ ਸਾਡੀ ਇੱਕ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਹੈ ਅਸੀਂ ਟਾਰਗੇਟ ਹਾਰਡਨਿੰਗ ਕਰਦੇ ਆ ਅਸੀਂ ਟੈਕਨੀਕਲ ਤਰੀਕੇ ਨਾਲ ਜਿਹੜੀ ਕਾਲ ਹੈਗੀ ਉਸ ਨੂੰ ਟ੍ਰੇਸ ਕਰਦੇ ਆ ਜਿਹੜੇ ਉਹਨਾਂ ਦੇ ਲੋਕਲ ਐਸੋਸੀਏਟਸ ਹੈਗੇ ਉਹਨਾਂ ਦੇ ਖਿਲਾਫ ਐਕਸ਼ਨ ਕੀਤਾ ਜਾਂਦਾ ਸੋ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕੋਈ ਵੀ ਕਾਲ ਤੁਹਾਡੇ ਕੋਲ ਆਂਦੀ ਹੈ ਤੁਸੀਂ ਇਮੀਡੀਏਟਲੀ ਸਾਨੂੰ ਦੱਸੋ ਸਾਡੀ ਹੈਲਪਲਾਈਨ ਤੇ ਦੱਸੋ ਤੇ ਉਸ ਤੇ ਅਸੀਂ ਬਹੁਤ کارਗਰ ਕਾਰਵਾਈ ਕਰਾਂਗੇ ਅਸੀਂ ਦੱਸ ਰਹੇ ਹਾਂ ਜੀ ਜਿੱਕਰ ਹੁੰਦਾ ਕੀ ਹੈ ਕਿ ਜਦੋਂ ਕਾਲ ਆਉਂਦੀ ਹੈ ਉਹ ਬੰਦਾ ਡਾਇਰੈਕਟਲੀ ਕਹਿੰਦਾ ਹੈਗਾ ਕਿ ਜੀ ਮੈਂ ਜਿੰਨਾ ਮੈਨੂੰ ਜਿੰਨੇ ਜਾ ਕੇ ਮੇਰਾ ਨੰਬਰ ਸੁਣਾਣਾ ਸੁਣਾ ਦੇ ਜਿੰਨੇ ਜਾ ਕੇ ਮੇਰੀ ਕਾਲ ਸੁਣਾਣੀ ਸੁਣਾ ਦੇ ਮੇਰਾ ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ ਇਹ ਸਰੇ ਦੇ ਬੰਦਿਆਂ ਨੂੰ ਅਸੀਂ ਬਾਹਰੋਂ ਲੈ ਕੇ ਆਵਾਂਗੇ ਸਾਡੀ ਕਾਫੀ ਸਕਸੈਸਿਸ ਮਿਲੇ ਹੈ ਤੋ ਸਾਡਾ ਇਸੇ ਲਈ ਅਸੀਂ ਆਫਟੈਕ ਸੈਟ ਕੀਤਾ ਹੈ ਕਿ ਜਿਹੜੇ ਕ੍ਰਿਮੀਨਲਸ ਬਾਹਰ ਬੈਠੇ ਹੈ ਇਹਨਾਂ ਨੂੰ ਦੇਸ਼ ਦੇ ਵਿੱਚ ਲੈ ਕੇ ਆਵਾਂਗੇ ਤਾਂ ਕਿ ਉਹ ਲਾਅ ਨੂੰ ਫੇਸ ਕਰ ਸਕਣ ਸਰ ਪੰਜਾਬ ਦੇ ਵਿੱਚ ਤੇ ਸੌਸ਼ਨਸ ਕੈਨੇਡਾ ਸਾਡੀ ਦੇ ਵਿੱਚ ਵੀ ਇਹੋ ਜਿਹੇ ਕੇਸਿਸ ਬਹੁਤ ਸਾਹਮਣੇ ਆਦਨੇ ਲੱਗਦਾ ਹੈ ਤੇ ਇੱਕ ਦੂਮਾਂ ਦੀ ਇੰਟਰਕਨੈਕਸ਼ਨਸ ਹੈ ਕਿਉਂਕਿ ਉੱਥੇ ਵੀ ਪੰਜਾਬੀ ਯੈਸ ਯੂ ਆਰ ਰਾਈਟ ਇਨ ਫੈਕਟ ਇਹਦੀ ਜਿਹੜ ਕਿਉਂਕਿ ਇਸ ਗੈਂਗਸਟਰ ਕੁਝ ਪਾਕਿਸਤਾਨ ਦੇ ਵਿੱਚ ਵੀ ਬੈਠੇ ਆ ਪਾਕਿਸਤਾਨ ਦੀ ਆਈਐਸਆਈ ਨੂੰ ਪੂਰੀ ਤਰ੍ਹਾਂ ਇਸ ਦੀ ਉਹ ਸਪੋਰਟ ਕਰਦੀ ਹੈ ਤੇ ਜਿਹੜੇ ਡਾਇਸਪੋਰਾ ਦੇ ਵਿੱਚ ਇਸ ਤਰ੍ਹਾਂ ਦੇ ਐਲੀਮੈਂਟਸ ਬਾਹਰ ਬੈਠੇ ਹੈਗੇ ਉਹ ਸਾਡੇ ਯੂਥ ਨੂੰ ਬਰਗਲਾ ਲੈਂਦੇ ਆ ਤੇ ਜਿਹੜਾ ਲੋਕਲ ਯੂਥ ਹੈ ਦੇਖੋ ਐਗਜ਼ੀਕਿਊਟ ਉਹਨਾ ਤੋਂ ਕਰਾਂਦੇ ਸੋ ਮੈਂ ਅਗੇਨ ਕਹਾਂਗਾ ਕਿ ਇਹ ਇਹ ਇੱਕ ਤਰ੍ਹਾਂ ਦੀ ਪ੍ਰੌਕਸੀ ਵਾਰ ਹੈ ਜਿਹੜੀ ਪੰਜਾਬ ਲੜ ਰਿਹਾ ਸਰ ਇਹ ਕਿੰਨਾ ਹੋਵੇ ਇਸ ਚੀਜ਼ ਨੂੰ ਇਹ ਕੰਪਲੀਟ ਕਿਵੇਂ ਕੀਤਾ ਜਾ ਸਕਦਾ ਹੈ ਕੈਨੇਡਾ ਦੇ ਵਿੱਚ ਸਰੀ ਦੇ ਕਹ ਰਹੇ ਕਿ ਸ਼ਾਇਦ ਕੰਡੀਸ਼ਨਸ ਹੀ ਕੋਰੋਂ ਖਤਮ ਹੋ ਚੁੱਕੀਆਂ ਹੋਊ ਬੁੱਲ ਉਹਨਾਂ ਨੇ ਹਾਥੀ ਘੜੇ ਕਰਦੇ ਕਲੀਸ਼ਨ ਇਹ ਦੇਖੋ ਜੀ ਅਸੀਂ ਤੇ ਇਸੇ ਨੱਥ ਪਾਵਾਂਗੇ ਸਾਨੂੰ ਬਹੁਤ ਸਕਸੈਸਸ ਮਿਲੇ ਆ ਇਨਫੈਕਟ ਬਟਾਲਾ ਜ਼ਿਲ੍ਹੇ ਦੇ ਵਿੱਚ ਕੋਈ ਵੀ ਕੇਸ ਜਿਹੜਾ ਸਾਡਾ ਇੰਟਰਸਟਿੰਗ ਅਸੀਂ ਸਾਰੇ ਕੇਸਾਂ ਨੂੰ ਟ੍ਰੇਸ ਕੀਤਾ ਸਾਨੂੰ ਤੁਹਾਡਾ ਸਹਿਯੋਗ ਚਾਹੀਦਾ ਸਾਨੂੰ ਲੋਕਾਂ ਦਾ ਸਹਿਯੋਗ ਚਾਹੀਦਾ ਤੇ ਅਸੀਂ ਜੜ ਤੋਂ ਤੁਸੀਂ ਦੇਖੋਗੇ ਇਹ ਗੈਂਗਸਟਰ ਬਾਦ ਨੂੰ ਖਤਮ तो सर आफ्टर मिशन संदूर जक्रॉस बॉर्डर जी है वो काफ़ी ज़्यादा बढ़िया और देखना चाहिए कि जो बॉडर डिस्ट्रेस खास तौर से गुरु या अमृतसर पठानकोट तक जी वेपन कभी हालांकि व्डे पद्धर से हो रही है पर थो लगता है कि इस चीज़ बारे जो एंटीड्रोन सिस्टम जिस तरह पहले आप ही वो जिस तरह यूज किया जाए और जरूरत है क्योंकि हम ड्रॉपिंग जी हो रही है विलेज के अंदर तक आके हो रही है इस चीज़ बारे में तो एक चीज़ तो मैं खुल के कहंगा कि मैं अमृतसर गुरदासपुर बटाला की प्रेस की शिफ्ट करता कि थोड़ी जी नॉलेज हैगी बिल्कुल अप टू डेट है तो उसी बहुत सही गल दसी है वी आर अवेयर ऑफ दिस चैलेंज देयर हैज बीन अ मल्टीफोल्ड इनक्रीज इन पाकिस्तान एक्टिविटीज आफ्टर ऑप सिद्धू सो टैक्निकली सूबा हैगा देश के जिसने एंटीड्रोन सिस्टम जहाँ ने इंस्टॉल किए हैं बी एस एफ नाल पुलिस का बहुत चंगा तामेल है ਅਸੀਂ ਇਕੱਠੇ ਆਰਮੀ ਦੇ ਨਾਲ ਸਾਡਾ ਚੰਗਾ ਤਾਲਮੇਲ ਹੈ ਸੋ ਹਜੇ ਵੀ ਐਸ ਵੀ ਆਰ ਸਪੀਕਿੰਗ ਉਹ 90 ਐਂਟੀ ਡਰੋਨ ਸਿਸਟਮਸ ਦੇ ਯੂਜ਼ਰ ਟ੍ਰਾਇਲਸ ਚੱਲ ਰਹੇ ਹੈਗੇ ਬੀਐਸਐਫ ਵੀ ਕਰ ਰਹੀ ਹੈ ਪੰਜਾਬ ਪੁਲਿਸ ਵੀ ਕਰ ਰਹੀ ਹੈ ਸੋ ਇਹ ਜਿਹੜੀ ਏਡੀਐਸ ਦੀ ਪੈਨੇਟ੍ਰੇਸ਼ਨ ਵਧਾਈ ਜਾਊਗੀ ਮੈਂ ਦੱਸਣਾ ਚਾਹਵਾਂਗਾ ਇਨਫੈਕਟ ਮੈਂ ਹਜੇ ਮੀਡੀਆ ਚ ਨਹੀਂ ਆਇਆ ਤਾਂ ਆਮ ਬ੍ਰੇਕਿੰਗ ਦ ਨਿਊਜ਼ ਫਰਮ ਹੇਅਰ ਲੇਟਰ ਆਪਣੇ ਡੀਆਈ ਸਾਹਿਬ ਦੱਸ ਦੰਗੇ ਕਿ ਸਾਡੇ 51 ਕੇਜੀ ਉਹਨਾਂ ਨੂੰ ਐਸਐਸਪੀ ਅਮਨਸਰ ਰੂਰਲ ਨੂੰ ਕਹਿੰਦੀ ਬੁਲਾ ਲੂ ਸੋਹੇਲ ਉਹਨਾਂ ਨੂੰ ਜਿਹੜੀ ਕੱਲ ਲੇਟ ਨਾਈਟ ਅੰਮ੍ਰਿਤਸਰ ਰੂਰਲ ਦੇ ਵਿੱਚ ਹੋਈ ਹੈ ਤੋਂ ਇਹ ਬਹੁਤ ਹੈਵੀ ਰਿਕਵਰੀ ਜਿਹੜੀ ਸ਼੍ਰੋਏਨ ਦੀ ਅੰਮ੍ਰਿਤਸਰ ਰੂਰਲ ਨੇ ਇਹਨਾਂ ਨੇ ਜਿਹੜੇ ਬੰਦੇ ਇਹਨਾਂ ਨੇ ਦੋ ਬੰਦੇ ਅਰੈਸਟ ਕੀਤੇ ਆ ਉਹਨਾਂ ਦੇ ਹੈਂਡਲਰਸ ਪਾਕਿਸਤਾਨ ਦੇ ਵਿੱਚ ਬੈਠੇ ਸੀ ਇੱਕ ਟੈਕਨੀਕਲ ਤਰੀਕੇ ਨਾਲ ਆਪਰੇਟ ਕਰਦੇ ਹੋਏ ਇੱਕ ਬਹੁਤ ਵੱਡੀ ਕਾਮਯਾਬੀ ਪੰਜਾਬ ਪੁਲਿਸ ਨੂੰ ਪ੍ਰਾਪਤ ਹੋਈ ਸਰ ਯੂਥ ਡਿਸਟਰੈਕਟ ਮੋਰਲ ਜਿਸ ਦਾ ਤੁਸੀਂ ਵੀ ਪਹਿਲੇ ਸਮੇਂ ਚ ਦੱਸਿਆ ਸੀਗਾ ਖਾਸ ਤੌਰ ਤੇ ਪਠਾਨਕੋਟ ਤੋਂ 15 ਤੋਂ 16 ਸਾਲ ਦਾ ਜਿਹੜਾ ਯੂ ਜਿਹੜਾ ਇਸ ਤਰੀਕੇ ਨਾਲ ਪੜੇ ਜਾ ਰਹੇ ਨੇ ਉਹ ਬਾਰਡਰ ਏਰੀਆ ਦੇ ਜਿਹੜੇ ਲੋਕ ਨੇ ਉਹਨਾਂ ਲਈ ਕੋਈ ਜੋਬ ਦੀ ਜਾਂ ਸਪੈਸ਼ਲੀ ਬੀਐਸਐਫ ਜਾਂ ਪੰਜਾਬ ਪੁਲਿਸ ਦੇ ਵਿੱਚ ਹੋ ਜਣਾ ਦੀ ਪ੍ਰਾਇੋਰਟੀ ਕਿਉਂਕਿ ਯੂਥ ਡਿਸਟਰੈਕਟ ਹੋ ਰਿਹਾ ਕੰਮ ਨਾ ਮਿਲਦਾ ਨਹੀਂ ਦਿਸ ਇਜ਼ ਅ ਵੈਰੀ ਕਰੈਕਟ ਪੁਆਇੰਟ ਯੰਗ ਬੱਚੇ ਜਿਹੜੇ ਹੈਗੇ ਉਹ ਕਰਾਈਮ ਦੇ ਵਿੱਚ ਆ ਰਹੇ ਹੈਗੇ ਇਨਫੈਕਟ ਕਈ ਕੇਸਾਂ ਦੇ ਵਿੱਚ ਸਪਾਇਨਸ ਦੇ ਵਿੱਚ ਯੰਗ ਬੱਚਿਆਂ ਦਾ ਜਿਹੜਾ ਇਨਵੋਲਵਮੈਂਟ ਪਾਇਆ ਗਿਆ ਹੈਗਾ ਸੋ ਇਟ ਓਵਰਆਲ ਅਸੀਂ ਮਤਲਬ ਪੰਜਾਬ ਸਰਕਾਰ ਨੇ ਸੀਐਮ ਸਾਹਿਬ ਨੇ ਗਵਰਨਮੈਂਟ ਆਫ ਇੰਡੀਆ ਨਾਲ ਵੀ ਟੈਕ ਅਪ ਕੀਤਾ ਹੈ ਕਿ ਇੱਕ ਜਿਹੜਾ ਬਾਰਡਰ ਏਰੀਆ ਡਵੈਲਪਮੈਂਟ ਪ੍ਰੋਗਰਾਮ ਸੀਗਾ ਉਸ ਦੇ ਵਿੱਚ ਫੰਡਸ ਮਿਲਦੇ ਸੀ ਡਿਸਟ੍ਰਿਕਟ ਸੋ ਉਹ ਫੰਡਸ ਜਿਹੜੇ ਹੈਗੇ ਉਹ ਡਿਸਟ੍ਰਿਕਟਸ ਨੂੰ ਦੁਬਾਰਾ ਦਿੱਤੇ ਜਾਣ ਤੇ ਇੱਕ ਸਕਿੱਲ ਡਵੈਲਪਮੈਂਟ ਲਈ ਵੀ ਸਟੇਟ ਦੀ ਹੈਲਪ ਕੀਤੀ ਜਾਵੇ ਸੋ ਵੇਰੀਅਸ ਫਰੰਟਸ ਤੇ ਦਾ ਕਨਸੈਪਟ ਇਜ਼ ਕਿ ਜਿਹੜਾ ਜਿਹੜਾ ਸਾਡਾ ਯੂਥ ਹੈ ਉਹਨਾਂ ਲਈ ਜਾਂ এমਪਲੋਇਮੈਂਟ ਜਾਂ ਸੌਫਟ ਲੋਨਸ ਕੋਈ ਕੋਈ ਛੋਟੀ ਕੋਈ ਸਟਾਰਟਅਪ ਆਪਣਾ ਸ਼ੁਰੂ ਕਰ ਸਕਣ ਸੋ ਇਸ ਡਾਇਰੈਕਸ਼ਨ ਦੇ ਵਿੱਚ ਪੰਜਾਬ ਸਰਕਾਰ ਕਾਫੀ ਸੀਰੀਅਸਲੀ ਐਫਰਟਸ ਕਰ ਰਹੀ ਹੈ ਮੈਂ ਰਿਕਵੈਸਟ ਕਰਾਂਗਾ ਡੀਆਈ ਸਭ ਨੂੰ ਕਿ ਆਪਣੀ ਬਾਰੇ ਰਿਕਵਰੀ ਬਾਰੇ ਦੱਸੋ ਸਰ ਅੱਜ ਸਰ ਡਿਪੋ ਪੁਲਿਸ ਨੇ ਸ਼੍ਰੀ ਸਹਿਲ ਮੀਰ ਆਈਪੀਐਸ ਐਸਐਸਪੀ ਸਾਹਿਬ ਜਿਹੜੇ ਨਗਰਾਨੀ ਬਹੁਤ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਐਮਬੀਪੀਐਸ ਪ੍ਰਾਂਤ ਦੇ ਸਰ ਜਦੋਂ ਕਿ ਅਸੀਂ 1.5 ਕਿਲੋ 1.52 ਕਿਲੋ ਹੈਰੋਇਨ ਬਰਾਮਦ ਕੀਤੀ ਤੇ 2 ਕਿਊਸ ਨੂੰ ਅਰੈਸਟ ਕੀਤਾ ਹੈਗਾ ਸਰ ਇਹ ਇੰਟੈਲੀਜੈਂਸ ਬੇਸਡ ਤੇ ਹਿਮਨ ਇੰਟ ਤੇ ਬੇਸਡ ਆਪਰੇਸ਼ਨ ਸੀਗਾ ਸਰ ਫੀਲਡ ਇੰਵੈਸਟੀਗੇਸ਼ਨ ਨੇ ਇਸ ਗੱਲ ਨੂੰ ਪੁਆਇੰਟ ਕਰਦੀ ਹੈ ਕਿ ਇਹਨਾਂ ਦੇ ਜਿਹੜੇ ਲਿੰਕ ਸੀਗੇ ਸਰਾਦੋਂ ਪਾਰ ਬੈਠੇ ਜਿਹੜੇ ਅਮ ਡੈਰਿਸਟ ਐਕਟੀਟੀਆਂ ਦੇ ਵਿੱਚ ਜਿਹੜਾ ਬੰਦਾ ਪਾਰਟਿਸਪੇਟ ਕਰ ਰਿਹਾ ਤੇ ਪਲੱਸ ਜਿਹੜੇ ਆਈਐਸਆਈ ਦੇ ਇਸ਼ਾਰੇ ਤੇ ਐਨਡੀਪੀਐਸ ਪੰਜਾਬ ਦੀ ਸਰਦਾਂ ਵੱਲੋਂ ਸਰ ਧੱਕਰੇ ਨੇ ਇਸ ਦੇਸ਼ ਵਿੱਚ ਉਹਨਾਂ ਨਾਲ ਸੀਗੇ ਸਰ ਤੇ ਉਹਦੇ ਵਿੱਚ ਸਰ ਅਸੀਂ ਅੱਗੇ ਹੋਰ ਅਰੈਸਟ ਕਰਾਂਗੇ ਸਰ ਹੁਣ ਦਰਜੀਤ ਤੇ ਰਣਜੀਤ ਨਾਮ ਦੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਸਰ ਐਪੀਐਸ ਜਨਾਲਾ ਦੇ ਰਹਿਣ ਵਾਲੇ ਨੇ ਤੇ ਰਿਕਵਰੀ ਸਰ ਘਿੰਡਾ ਖਾਨੇ ਦੇ ਵਿੱਚੋਂ ਹੋਈ ਹੈ ਸਰ ਇਸ ਤੋਂ ਸਰ 2-3 ਦਿਨ ਪਹਿਲਾਂ ਸਾਡੇ ਕੋਲੇ ਸਰ 43 53 43 ਕਿਲੋ ਹਰੋਇਨ ਦੀ ਰਿਕਵਰੀ ਹੋਈ ਸੀ ਜਿਹੜੀ ਜਿਹੜਾ ਬਹੁਤ ਅੱਛਾ ਸਰ ਜਿਹਦੇ ਵਿੱਚ ਬੀਡੀਸੀ ਦਾ ਤੇ ਪੁਲਿਸ ਸਰਕਾਰ ਦੇ ਸਰ ਸਾਹਮਣੇ ਆਇਆ 24 ਘੰਟਿਆਂ ਦੇ ਵਿੱਚ ਸਰ ਅਸੀਂ 100 ਕਿਲੋ ਦੇ ਕਰੀਬ ਹਰੋਇਨ ਬਰੰਬਲ ਕਰਨ ਦੇ ਵਿੱਚ ਕਾਜਿਆ ਬੁਰੀ ਹੈ ਤੇ ਸਰ ਇਹ ਬਹੁਤ ਇੱਕ ਪ੍ਰਭਾਵੀ ਜਿਹੜਾ ਨਾਰਕੋ ਟੈਰਰਿਸਟ ਉੱਤੇ ਪ੍ਰਹਾਰ ਸਮੋਸ ਸਰ ਰੂਰ ਪੁਲਿਸ ਨੂੰ ਆਪ ਜੀ ਦੇ ਬੋਇਕਟ ਕੀਤਾ ਗਿਆ ਧੰਨਵਾਦ ਜੀ ਧੰਨਵਾਦ